ਸਾਨੂੰ ਅਮਰ ਸ਼ਹੀਦੋ ਸਹੁੰ ਤੁਹਾਡੀ, ਅਸੀਂ ਥੱਕਦੇ ਨਹੀਂ, ਅਸੀਂ ਰੁਕਦੇ ਨਹੀਂ, ਅਸੀਂ ਲੜਦੇ ਰਹਿਣਾ ਹੱਕਾਂ ਲਈ, ਜਿੰਨਾ ਚਿਰ ਜਾਬਰ ਮੁੱਕਦੇ ਨਹੀਂ।
ਹੁਣ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਤਾਣਾ ਬਾਣਾ ਹੈ, ਉਹਨੂੰ ਬਦਲਾਂਗੇ।
ਮਿੱਤਰ ਪਿਆਰਿਓ, ਆਪਣੇ ਨਾਲ ਨੇ ਕਿਸਾਨ ਆਗੂ ਮਨਜੀਤ ਧਨੇਰ ਜੀ। ਧਨੇਰ ਸਾਹਿਬ, ਬਹੁਤ ਵੱਡਾ ਇੱਕ ਸਵਾਲ ਉੱਠਿਆ ਹੋਇਆ ਸੀ ਕਿ ਹੁਣ ਨਹੀਂ ਦਿੱਲੀ ਵੜਨ ਦੇਣਾ, ਹੁਣ ਨਹੀਂ ਦਿੱਲੀ ਆ ਸਕਦੇ। ਅੱਜ ਜਦੋਂ ਆ ਗਏ ਹੋ ਤਾਂ ਇੱਕ ਨਵਾਂ ਸਵਾਲ ਖੜਾ ਹੋ ਗਿਆ, ਕਹਿੰਦੇ ਜੀ ਮਿਲ ਮਿਲਾ ਕੇ ਆਏ ਨੇ, ਮਨਜ਼ੂਰੀ ਤਾਂ ਹੀ ਦਿੱਤੀ ਹੈ। ਕੀ ਕਹੋਗੇ?
ਦੋ ਧੜਿਆਂ ਦੀ ਲੜਾਈ ਆ। ਇੱਕ ਧੜਾ ਕਿਰਤੀਆਂ ਦਾ, ਜਿਹਨੂੰ ਬਾਬੇ ਨਾਨਕ ਨੇ ਭਾਈ ਲਾਲੋ ਕਿਹਾ। ਦੂਜਾ ਧੜਾ ਮਲਕ ਭਾਗੋਆਂ ਦਾ। ਮਲਕ ਭਾਗੋਆਂ ਦਾ ਧੜਾ ਦਿੱਲੀ ਦੇ ਤਖਤ ਤੇ ਬੈਠਾ ਅੱਜ। ਦਿੱਲੀ ਦੇ ਤਖਤ ਨੂੰ ਵੰਗਾਰ ਕਰਨ ਲਈ ਆਹ ਵੱਖ-ਵੱਖ ਤਰ੍ਹਾਂ ਦੀਆਂ ਪਗੜੀਆਂ, ਵੱਖ-ਵੱਖ ਤਰ੍ਹਾਂ ਦੇ ਝੰਡੇ ਦਿੱਲੀ ਦੇ ਕਾਲਜੇ ਤੇ ਲਿਆ ਕੇ ਪੈਰ ਧਰ ਲਏ। ਇਹਨੂੰ ਕੋਈ ਸਮਝੌਤਾ ਕਹਿ ਦੇਵੇ। ਕੱਲ੍ਹ ਦਾ ਸਾਨੂੰ ਪੁਲਿਸ ਨੇ ਇੰਨਾ ਪਰੇਸ਼ਾਨ ਕੀਤਾ, ਦੋ ਵਾਰੀ ਤਾਂ ਸਾਡੀ ਅਰੈਸਟ ਹੋਈ ਆ। ਨਵੀਂ ਦਿੱਲੀ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੇ। ਜਿਹੜਾ ਸਮਝੌਤਾ ਕਹਿਣ ਵਾਲੇ ਉਹਨਾਂ ਦੇ ਮੂੰਹ ਤੇ ਥੁੱਕਿਆ ਜਾ ਰਿਹਾ ਇਹ। ਅਸੀਂ ਹਿੱਕ ਦੇ ਜ਼ੋਰ ਤੇ ਆਏ ਆ। ਕਾਨੂੰਨ ਜਿਹੜੀ ਜਮਹੂਰੀਅਤ ਹੈ, ਜਮਹੂਰੀਅਤ ਨੇ ਲੀਰੋ ਲੀਰ ਹੋ ਰਹੀ ਸੀ। ਜੇ ਅੱਜ ਦਾ ਸਾਨੂੰ ਪ੍ਰੋਗਰਾਮ ਨਾ ਮਿਲਦਾ, ਅਸੀਂ ਜਮਹੂਰੀਅਤ ਨੂੰ ਵਰਤ ਕੇ ਆਪਦੀ ਨੂੰ ਹਿੱਕ ਦੇ ਜ਼ੋਰ, ਲੋਕ ਏਕਤਾ ਦੇ ਜ਼ੋਰ ਤੇ ਅੱਜ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਆ ਖੜੀਆਂ ਸੰਗਤਾਂ, ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਫੌਜਾਂ, ਉਹ ਡਟੀਆਂ ਹੋਈਆਂ। ਅੱਧੇ ਘੰਟੇ, ਪੌਣੇ ਘੰਟੇ ਦੇ ਵਿੱਚ ਪ੍ਰੋਗਰਾਮ ਤਿਆਰ ਹੋ ਜੂ ਤੇ ਮੋਦੀ ਹਕੂਮਤ, ਭਾਜਪਾ ਹਕੂਮਤ ਦੇ ਜਿਹੜੇ ਮੌਤ ਦੇ ਵਾਰੰਟ ਹੈ, ਰਾਜ ਦੇ ਵਾਰੰਟ, ਰਾਜ ਦੇ ਮੌਤ ਦੇ ਵਾਰੰਟ ਹੈ, ਉਹ ਜਾਰੀ ਹੋਣਗੇ। ਇਸ ਤੋਂ ਬਾਅਦ ਭਾਰਤ ਦੇ ਵਿੱਚ ਭੜਥੂ ਪਾਵਾਂਗੇ। ਧੰਨਵਾਦ।
ਤੁਹਾਡੇ ਕੁਝ ਪਹਿਲਾਂ ਜਿਹੜੇ ਸਾਥੀ ਦਿੱਲੀ ਨੂੰ ਤੁਰੇ ਸੀ, ਸ਼ੰਭੂ ਤੇ ਖਨੌਰੀ ਦੇ ਉੱਪਰ ਉਹ ਕਿਸਾਨ ਜਥੇਬੰਦੀਆਂ ਰੋਕੀਆਂ ਹੋਈਆਂ, ਪਰ ਤੁਸੀਂ ਸਾਰੇ ਦਿੱਲੀ ਆਣ ਡਟੇ ਹੋ ਹਜ਼ਾਰਾਂ ਦਾ ਇਕੱਠ ਲੈ ਕੇ। ਕਿਹੜੇ ਤਰੀਕੇ ਤੇ ਕਿਹੜੇ ਰਸਤੇ?
ਦੇਖੋ, ਅਸੀਂ ਸੜਕਾਂ ਤੋਂ ਨਹੀਂ ਆਏ ਆ, ਤੁਰ ਕੇ ਆਏ ਆ, ਪੈਦਲ ਆਏ ਆ, ਰੇਲ ਗੱਡੀਆਂ ਤੇ ਆਏ ਆ। ਪਰੇਸ਼ਾਨੀਆਂ ਵੀ ਝੱਲੀਆਂ ਨੇ। ਰਾਤ ਦੀ ਸਾਡੀ ਜਨਤਾ ਪਰੇਸ਼ਾਨ ਹੋਈ ਜਾਂਦੀ ਆ, ਪਰ ਸੰਘਰਸ਼ਾਂ ਦੇ ਰਾਹ ਦੇ ਵਿੱਚ ਪਰੇਸ਼ਾਨੀਆਂ ਹੁੰਦੀਆਂ ਹੀ ਨੇ। ਪਰੇਸ਼ਾਨੀਆਂ ਕੱਟ ਕੇ ਰਾਮਲੀਲਾ ਗਰਾਊਂਡ ਦੇ ਵਿੱਚ ਸਾਡੀਆਂ ਫੌਜਾਂ ਪਹੁੰਚ ਰਹੀਆਂ ਨੇ ਤੇ ਕੁਝ ਪਹੁੰਚ ਗਈਆਂ।
ਤੁਸੀਂ ਸੁਣਿਆ ਜੀ ਮਨਜੀਤ ਧਨੇਰ ਜੀ ਨੂੰ। ਧਨੇਰ ਸਾਹਿਬ ਕਹਿੰਦੇ ਨੇ ਕਿ ਅਸੀਂ ਪੈਦਲ ਆਏ ਆ, ਡੰਡੀਓ ਡੰਡੀ ਆਏ ਆ, ਵੱਟੋ ਵੱਟ ਆਏ ਆ, ਬੱਸਾਂ ਤੇ ਆਏ ਆ, ਗੱਡੀਆਂ ਤੇ ਆਏ ਆ। ਮਤਲਬ ਨਵੇਂ ਰਾਹ ਤੇ ਨਵੇਂ ਤਰੀਕੇ ਈਜਾਦ ਕੀਤੇ ਨੇ ਦਿੱਲੀ ਪਹੁੰਚਣ ਲਈ, ਪਰ ਅੱਜ ਸਾਰੇ ਭੁਲੇਖੇ ਕੱਢ ਦਿੱਤੇ ਗਏ ਨੇ, ਸਾਰੇ ਸਵਾਲਾਂ ਦੇ ਜਵਾਬ ਇਸ ਇਕੱਠ ਨੇ ਦੇ ਦਿੱਤੇ। ਜੀ, ਇੰਨਾ ਕੁਝ ਜਿਹੜਾ ਤੁਸੀਂ ਇਹ ਸਿੱਖਿਆ, ਇਹ ਕਿੱਥੋਂ ਸਿੱਖਿਆ?
ਇਹ ਅਸੀਂ ਆਪਣੀ ਜਥੇਬੰਦੀ ਚੋਂ ਸਿੱਖਿਆ ਹੈਗਾ, ਕਿਉਂਕਿ ਸਾਨੂੰ ਇਹ ਲੱਗਣ ਲੱਗ ਗਿਆ ਵੀ ਜਿਹੜੀਆਂ ਇਹ ਸਰਕਾਰਾਂ ਨੇ 75 ਸਾਲ ਤੋਂ ਅਸੀਂ ਇਹਨਾਂ ਨੂੰ ਵੋਟਾਂ ਪਾਉਂਦੇ ਆ ਰਹੇ ਹਾਂਗੇ, ਜਿਹੜੇ ਸਾਡੇ ਮਸਲੇ ਨੇ ਉਹ ਜਥੇਬੰਦੀ ਦੇ ਵਿੱਚੋਂ ਹੱਲ ਹੁੰਦੇ ਨੇ, ਤਾਂ ਕਿਉਂ ਨਾ ਅਸੀਂ ਜਥੇਬੰਦ ਹੋਈਏ, ਜਥੇਬੰਦੀ ਦੇ ਨਾਲ ਜੁੜ ਕੇ ਅਸੀਂ ਜਿਹੜੀ ਇਹ ਮੋਦੀ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਕਠਪੁਤਲੀ ਬਣੀ ਹੋਈ ਹੈ ਕਾਰਪੋਰੇਟ ਘਰਾਣਿਆਂ ਦੀ, ਵੱਡੇ ਵੱਡੇ ਜ਼ਗੀਰਦਾਰਾਂ ਦੀ, ਜਿਵੇਂ ਉਹ ਖਿੱਚਦੇ ਨੇ ਉਵੇਂ ਇਹ ਚੱਲਦੀ ਹੈਗੀ। ਹੁਣ
ਤੇ ਬਾਕੀ ਜਿਹੜੀਆਂ ਭੈਣਾਂ ਨੇ ਤੁਹਾਡੀ ਜਥੇਬੰਦੀ 'ਚ, ਉਹ ਵੀ ਤੁਹਾਡੇ ਵਾਂਗੂ ਇੰਨੀਆਂ ਜਾਗਰੂਕ ਨੇ, ਚੇਤਨ ਨੇ?
ਇਹ ਜਿਹੜੀਆਂ ਦੂਜੀਆਂ ਭੈਣਾਂ ਨੇ, ਉਹਨਾਂ ਨੂੰ ਅਸੀਂ ਘਰ ਘਰ ਜਾ ਕੇ ਸਮਝਾਉਂਦੇ ਆਂਗੇ ਵੀ ਭੈਣੋ, ਸਰਕਾਰ ਆਪਣੇ ਚੁੱਲ੍ਹਿਆਂ ਨੂੰ ਪੈ ਗਈ, ਤੁਸੀਂ ਜੇ ਹੁਣ ਵੀ ਬਾਹਰ ਨਾ ਆਈਆਂ ਤਾਂ ਉਸ ਤੋਂ ਬਾਅਦ ਤੁਹਾਨੂੰ ਬਾਹਰ ਆਉਣ ਦੀ ਇਹ ਸਰਕਾਰ ਨੇ ਜਿਹੜੀ ਤੁਹਾਡੀ ਜੁਰਤ ਹੈ ਖਤਮ ਕਰ ਦੇਣੀ ਹੈ। ਸਰਕਾਰ ਆਪਣੇ ਚੁੱਲ੍ਹਿਆਂ ਤੇ ਆ ਗਈ, ਚੁੱਲ੍ਹਿਆਂ ਨੂੰ ਪੈ ਗਈ, ਤੁਸੀਂ ਬਾਹਰ ਆਓ। ਜੇ ਤੁਸੀਂ ਨੇ ਆਪਣੇ ਬੱਚਿਆਂ ਦੀ ਰੋਜੀ ਰੋਟੀ ਬਚਾਉਣੀ ਹੈ, ਨਸਲਾਂ ਤੇ ਫਸਲਾਂ ਬਚਾਉਣੀਆਂ ਨੇ, ਤਾਂ ਤੁਹਾਨੂੰ ਇਹ ਜਥੇਬੰਦੀ ਦੇ ਵਿੱਚ ਆਉਣਾ ਪਊਗਾ।
ਜੀ ਜੀ ਜੀ
ਅਸੀਂ ਘਰ ਘਰ ਜਾ ਕੇ ਸਾਡੀਆਂ ਭੈਣਾਂ ਨੂੰ ਜਾਗਰੂਕ ਕਰਦੇ ਹਾਂ।
ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਕੀ ਸੁਨੇਹਾ ਦਊਗਾ ਪੂਰੇ ਦੇਸ਼ ਨੂੰ?
ਇਹ ਪੂਰੇ ਦੇਸ਼ ਨੂੰ ਇਹ ਸੁਨੇਹਾ ਦਊਗਾ ਵੀ ਜਿਹੜੇ ਪੰਜਾਬ ਦੇ ਲੋਕ ਨੇ, ਇਹ ਉਹ ਵਿਰਸੇ ਦੇ ਮਾਲਕ ਨੇ। ਇਹ ਮਰ ਸਕਦੇ ਨੇ ਪਰ ਇਹ ਝੁਕ ਨਹੀਂ ਸਕਦੇ। ਨਾ ਝੁਕੀਏ ਨਾ ਝੁਕਾਈਏ, ਅਸੀਂ ਮੰਨੀਆਂ ਹੋਈਆਂ ਮੰਗਾਂ ਇਹ ਬੀਜੇਪੀ ਸਰਕਾਰ ਤੋਂ ਮਨਾ ਕੇ ਹਟਾਂਗੇ, ਕਿਉਂਕਿ ਸਾਡੀ ਲੜਾਈ ਮੋਦੀ ਨਾਲ ਨਹੀਂ, ਹੁਣ ਕੋਈ ਚਿਹਰਾ ਹੋਰ ਆ ਜਾਊਗਾ। ਜਿਵੇਂ ਮੈਂ ਪਹਿਲਾਂ ਦੱਸ ਕੇ ਹਟੀ ਹਾਂ ਵੀ ਰਿਮੋਟ ਬਦਲਦੇ ਨੇ, ਸਿਸਟਮ ਉਹੀ ਆ। ਲੋੜ ਹੈਗੀ ਇਹਨਾਂ ਦੇ ਸਿਸਟਮ ਬਦਲਣ ਦੀ। ਉਹ ਅਸੀਂ ਘਰ ਘਰ ਸੁਨੇਹਾ ਪਹੁੰਚਾਉਂਦੇ ਆ ਵੀ ਇਹ ਵੋਟ ਵਟੋਰੂ ਟੋਲਿਆਂ ਤੋਂ ਬਾਹਰ ਆਓ, ਬਾਹਰ ਆ ਕੇ ਆਪਣੀ ਭੁਗਤ ਵਾਲਾ ਜਿਹੜਾ ਰਾਜ ਹੈ, ਲੋਕ ਰਾਜ ਹੈਗਾ, ਉਹ ਜਥੇਬੰਦੀ ਦੇ ਵਿੱਚ ਆ ਕੇ ਆਵਾਜ਼ ਉਠਾਓ।
ਮਤਲਬ ਕਿ ਮਹਿਲਾਵਾਂ ਜਥੇਬੰਦੀ ਸਿਸਟਮੈਟਿਕਲੀ ਤੁਹਾਡੀਆਂ ਕਲਾਸਾਂ ਲਾਉਂਦੀ?
ਜਦੋਂ ਅਸੀਂ ਧਰਨੇ ਵਗੈਰਾ ਦੇ ਵਿੱਚ ਜਾਂਦੇ ਹਾਂ, ਅਸੀਂ ਉੱਥੇ ਸਟੇਜ ਤੇ ਸਾਡੇ ਵਰਗੀਆਂ ਆਮ ਔਰਤਾਂ ਨੂੰ ਟਾਈਮ ਦਿੱਤਾ ਜਾਂਦਾ ਹੈਗਾ। ਜਦੋਂ ਬੁਲਾਰੇ ਬੋਲਦੇ ਨੇਗੇ ਤਾਂ ਉਹਨਾਂ ਦੇ ਵਿੱਚੋਂ ਅਸੀਂ ਸਿੱਖਦੇ ਹਾਂ ਵੀ ਸਰਕਾਰ ਸਾਡੇ ਨਾਲ ਕੀ ਕਰ ਰਹੀ ਹੈਗੀ। ਫਿਰ ਅਸੀਂ ਅੱਗੇ ਜਾ ਕੇ ਜਿਹੜੀਆਂ ਜਾਗਰੂਕ ਔਰਤਾਂ ਪਿੰਡ ਦੇ ਵਿੱਚ ਜਾ ਕੇ ਘਰ ਘਰ ਔਰਤਾਂ ਨੂੰ ਸੁਨੇਹੇ ਦਿੰਦੇ ਹਾਂ।
ਵਾਹਿਗੁਰੂ ਜੀ ਫਤਿਹ।
ਦਿੱਲੀ ਤੇ ਤੁਹਾਡਾ ਹੱਕ ਕਿਵੇਂ ਹੈ?
ਦਿੱਲੀ ਸਾਡਾ ਹੱਕ ਆ, ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ, ਸਾਡਾ ਹੱਕ ਆ, ਸਾਡੀ ਦਿੱਲੀ ਹੈ। ਸਾਡੀ ਦਿੱਲੀ ਦੀ ਜਗ੍ਹਾ ਜਿਹੜੀ ਸਿੱਖ ਕਿਸਾਨਾਂ ਦੀ ਹੈ, ਉਹ 'ਚ ਕੋਈ ਗੁਰਦੁਆਰਾ ਬਣਿਆ ਆ, ਪਾਰਲੀਮੈਂਟ ਉਹ 'ਚ ਬਣੀ ਹੈ। ਕੀ ਮੋਦੀ ਕੀ ਕਰੂਗਾ? ਮੋਦੀ ਨੂੰ ਸ਼ਰਮ ਹੋਣੀ ਚਾਹੀਦੀ ਹੈ। ਕਿਉਂ ਪੰਜਾਬ ਨੂੰ ਤੰਗ ਕਰ ਰਿਹਾ? ਪੰਜਾਬ ਹਰਿਆਣੇ ਨੂੰ ਬਹੁਤ ਤੰਗ ਕਰ ਰਿਹਾ। ਉਹ ਸੋਚਣ ਮਾੜਾ ਜਿਹਾ ਕਿਸਾਨਾਂ ਤੇ। ਕਿਸਾਨ ਅੰਨਦਾਤਾ ਹੈ। ਜੇ ਕਿਸਾਨ ਨੇ ਕਣਕ ਨਾ ਬੀਜੀ ਤੇ ਵੇਖੋ ਜੀ ਵੀ ਇਹਦਾ ਕੀ ਹਾਲ ਹੁੰਦਾ, ਭੁੱਖੇ ਮਰਨਗੇ, ਇਹ ਭੁੱਖੇ ਮਰਨਗੇ।
ਅੱਜ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਮੋਦੀ ਜਿਹੜੀ ਸਰਕਾਰ ਆ, ਉਹ ਕਹਿੰਦੀ ਸੀ ਅਸੀਂ ਦਿੱਲੀ ਦੇ ਵਿੱਚ ਤੁਹਾਨੂੰ ਨਹੀਂ ਵੜਨ ਦੇਣਾ। ਅਸੀਂ ਅੱਜ ਹਿੱਕ ਤੇ ਦੀਵਾ ਬਾਲ ਕੇ ਵਿਖਾਇਆ। ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਹੀ ਗੱਡੀਆਂ ਤੇ ਚੜ੍ਹ ਚੜ੍ਹ ਕੇ, ਰੇਲਾਂ ਚੜ੍ਹ ਚੜ੍ਹ ਕੇ, ਆਪਦੀਆਂ ਵਹੀਕਲਾਂ ਤੇ ਚੜ੍ਹ ਚੜ੍ਹ ਕੇ ਦਿੱਲੀ ਦੇ ਹਿੱਕ ਤੇ ਆਣ ਕੇ ਨੱਚਾਂਗੇ, ਜਿਵੇਂ ਅੱਜ ਨੱਚੇ ਆ।
ਇੱਕ ਵੰਗਾਰ ਸੀ, ਇੱਕ ਮਿਹਣਾ ਸੀ ਵੀ ਹੁਣ ਦਿੱਲੀ ਵੜਨ ਨਹੀਂ ਦੇਣਾ।
ਦਿੱਲੀ ਕਿਸੇ ਦੇ ਪਿਓ ਦੀ ਨਹੀਂ ਗੀ, ਸਾਡੀ ਵੀ ਦਿੱਲੀ ਓਨੀ ਆ ਜਿੰਨੀ ਮੋਦੀ ਦੀ ਆ। ਅਸੀਂ ਹੱਕਦਾਰ ਆ ਦਿੱਲੀ ਦੇ, ਕੋਈ ਦਿੱਲੀ ਦਾ ਕੁਝ ਲੱਗਦਾ ਨਹੀਂਗਾ। ਅਸੀਂ ਦਿੱਲੀ ਦੇ ਵੋਟਰ ਆ, ਅਸੀਂ ਵੋਟਾਂ ਪਾ ਕੇ ਇੱਥੋਂ ਦੀ ਸਰਕਾਰ ਬਣਾਈ ਆ। ਕੋਈ ਇਹ ਆਪਦੀ ਆਪ ਸਰਕਾਰ ਨਹੀਂ ਬਣੀਗੀ ਜਿਹੜੇ ਵੜਨ ਨਾ ਦਊਗਾ। ਸਾਡਾ ਇੱਥੇ ਹਿੱਸਾ, ਅਸੀਂ ਇੱਕ ਵਾਰ ਨਹੀਂ, ਅਸੀਂ ਕਈ ਵਾਰ ਦਿੱਲੀ ਜਿੱਤੀ ਆ।
ਤੁਹਾਡਾ ਦਿੱਲੀ 'ਚ ਹਿੱਸਾ ਕਿਵੇਂ ਆ?
ਸਾਡੇ ਅਸੀਂ ਇੱਥੇ ਦੇ ਰਹਿਣ ਵਾਲੇ ਆ, ਇੰਡੀਆ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਨੂੰ ਵੋਟਾਂ ਪਾ ਕੇ, ਸਾਡੀਆਂ ਵੋਟਾਂ ਤੇ ਇਹ ਜਿੱਤੇ ਆ, ਕੋਈ ਆਪਦੇ ਆਪ ਨਹੀਂ ਜਿੱਤੇ ਗਏ। ਅਸੀਂ ਵੋਟਰ ਆ ਇੱਥੋਂ ਦੇ, ਇੱਥੋਂ ਦੇ ਰਹਿਣ ਵਾਲੇ ਆ ਇੰਡੀਆ ਦੇ, ਨਾ ਕਿ ਅਸੀਂ ਕੋਈ ਪਾਕਿਸਤਾਨ ਦੇ ਰਹਿਣ ਵਾਲੇ ਆ।
ਤੁਸੀਂ
ਲੋਕਾਂ ਦੀ
ਉਹ ਯਾਰ ਉਹਦੇ ਵਿਚਾਰ ਕਿੱਦਾਂ ਮੈਂ ਡਿਊਟੀ ਵੀ ਨਹੀਂ ਕਰ ਸਕਦਾ, ਉਹ ਵੀ ਨਹੀਂ, ਉਹ ਜਿਵੇਂ ਮੈਂ ਕੀਤੀ ਐਵੇਂ ਉਹ ਸਿਖਾਈ ਨਹੀਂ ਜਾ ਸਕਦਾ। ਫੈਕਟ ਬੁੱਕ ਨਹੀਂ ਬਾਲੇ ਲਾਉਂਦਾ। ਆਪਾਂ ਇੱਧਰ ਨੂੰ ਕਿਉਂ ਜਾਂਦੇ ਆ? ਉੱਧਰ ਨੂੰ ਚੱਲੀਏ।
ਯਾਦ ਰੱਖਿਓ, ਜੇ ਮੋਦੀ ਰਿਪੀਟ ਹੋ ਗਿਆ ਤਾਂ ਜੇ ਮੋਦੀ ਰਿਪੀਟ ਹੋ ਗਿਆ ਤਾਂ ਕਾਰਪੋਰੇਟ ਦਾ ਰਾਜ ਹੋਏਗਾ। ਅੱਜ ਦੁਨੀਆ, ਸਾਰੀ ਦੁਨੀਆ ਵਿੱਚ ਕਾਰਪੋਰੇਟ ਦੇ ਖਿਲਾਫ ਆਵਾਜ਼ ਉੱਠੀ ਹੈ। ਮੋਦੀ ਦਾ
ਮੈਂ ਨਾ ਇੱਕ ਦੋ ਬੁੱਢਿਆਂ ਦਾ ਲੈਣਾ ਚਾਹੁੰਦਾ
ਅਸਲੀ ਮਾਲਕ ਕਾਰਪੋਰੇਟ ਹੈ। ਸਾਰੇ ਪਬਲਿਕ ਸੈਕਟਰ ਅਦਾਰੇ ਕਾਰਪੋਰੇਟ ਨੂੰ ਦਿੱਤੇ ਗਏ ਨੇ।
ਹਾਂ।
ਪੈਟਰੋਲੀਅਮ, ਕਮਿਊਨੀਕੇਸ਼ਨ, ਡਿਫੈਂਸ, ਬੰਦਰਗਾਹ, ਹਵਾਈ ਅੱਡੇ।
ਕਿੱਥੇ ਆ?